ਇੱਕ ਗਰੀਬ ਦਾ ਘਰ ਟੁੱਟਾ ਪਿਆ ਸੀ, ਬੜੀਆਂ ਗੱਡੀਆਂ ਭਰ ਕੇ ਆਏ। ਅੱਜ ਵੀ ਤੁਸੀਂ ਉਹਨਾਂ ਦਾ ਪੇਜ ਜਿਹੜਾ ਫੇਸਬੁੱਕ ਤੇ ਹੈ ਨਾ ਬ੍ਰਹਮ ਸ਼ੰਕਰ ਜਿੰਪੇ ਦਾ, ਉਹਦੇ ਉੱਤੇ ਸਰਚ ਕਰਕੇ ਦੇਖ ਲਿਓ। ਤੇ ਮੇਅਰ ਸਾਹਿਬ ਵੀ ਨਾਲ ਹੀ ਸੀ ਉਹਨਾਂ ਦੇ। ਜਦੋਂ ਉਹ ਆਏ, ਉਹਨਾਂ ਦੇ ਘਰ ਦੇ ਹਾਲਾਤ ਦੇਖੇ, ਨਹੀਂ ਜੀ ਨਹੀਂ, ਇਹ ਰਹਿਣ ਯੋਗ ਨਹੀਂ ਹੈਗਾ, ਤੁਸੀਂ ਇੱਦਾਂ ਕਰੋ, ਤੁਸੀਂ ਸ਼ਿਫਟ ਕਰ ਲਓ ਜਲਦੀ, ਕਿਤੇ ਜਿਹੜਾ ਇੱਕ ਕਮਰਾ ਤੁਹਾਡਾ ਬਚਿਆ ਇਹ ਵੀ ਨਾ ਡਿੱਗ ਜਾਵੇ ਤੁਹਾਡੇ ਤੇ। ਉਹਨੇ ਵਿਚਾਰੇ ਨੇ ਕੀ ਕੀਤਾ, ਉਹ ਜਿਹੜੀ ਮਾੜੀ ਮੋਟੀ ਛੱਤ ਸੀ ਉਹ ਵੀ ਢਾਹ ਲਈ ਤੇ ਆਪ ਕਿਸੇ ਦੇ ਕਿਰਾਏ ਤੇ ਰਹਿਣ ਲੱਗ ਪਏ। ਫਿਰ ਜੀ ਥੋੜੇ ਕੁ ਟਾਈਮ ਬਾਅਦ ਉਹ ਗਰੀਬ ਪਰਿਵਾਰ ਵਿਚਾਰਾ, ਕੁਛ ਨਾਨਕਿਆਂ ਨੇ ਹੈਲਪ ਕੀਤੀ ਤੇ ਕੁਛ ਸਾਨੂੰ ਕਰਨ ਦਾ ਮੌਕਾ ਮਿਲਿਆ, ਤੇ ਉਹਨੀ ਵਿਚਾਰਿਆਂ ਨੇ ਬਾਲੇ ਪਾ ਲਏ। ਤੇ ਬਾਲੇ ਪਾਉਣ ਤੋਂ ਬਾਅਦ ਜਦੋਂ ਪਤਾ ਲੱਗ ਗਿਆ ਵੀ ਘਰ ਤਾਂ ਬਣ ਗਿਆ, ਫਿਰ ਉਹਨਾਂ ਦੇ ਜਿਹੜੇ ਉਹ ਪੈਸੇ ਸੀ ਨਾ, ਜਿਹੜੇ ਉਹਨਾਂ ਨੂੰ ਘੁਮਾ ਰਹੇ ਸੀ ਪਿੱਛੇ, ਕਹਿੰਦੇ ਤੁਹਾਨੂੰ ਪੈਸੇ ਮਿਲਣੇ, ਹੁਣ ਤੁਸੀਂ ਲੈਂਟਰ ਪਾ ਲਓ ਉੱਤੇ। ਤੇ ਉਹਨਾਂ ਦਾ ਕਿੰਨੇ ਦਾ ਮਟੀਰੀਅਲ, ਕਿੰਨਾ ਉਹਨਾਂ ਦਾ ਨੁਕਸਾਨ ਕੀਤਾ। ਪਹਿਲਾਂ ਉਹਨਾਂ ਨੂੰ ਛੱਤੋਂ ਬੇਛੱਤ ਕੀਤਾ, ਫਿਰ ਉਹਨਾਂ ਦਾ ਜਿਹੜਾ ਲਾਇਆ ਹੋਇਆ ਮਟੀਰੀਅਲ ਜਿਹੜਾ ਛੱਤ ਦਾ, ਉਹ ਦੂਰ ਦੀ ਗੱਲ ਨਹੀਂ, ਇੱਥੇ ਲਾਗੇ ਦੀ ਗੱਲ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ। ਜਿਹੜਾ ਬ੍ਰਹਮ ਸ਼ੰਕਰ ਜਿੰਪੇ ਦੇ ਪੇਜ ਤੇ ਜਾ ਕੇ ਦੇਖ ਲਿਓ, ਇਹ ਲੋਕਲ ਲਾਰਾ ਹੈ, ਲੋਕਲ, ਦੂਰ ਦਾ ਨਹੀਂ ਹੈਗਾ, ਆ ਇੱਥੇ ਦਾ ਪੁਰਹੀਰਾਂ ਦਾ ਲਾਰਾ ਹੈ ਇਹ। ਤੇ ਇਦਾਂ ਦੇ ਲਾਰੇ ਬਹੁਤ ਲਾਏ। ਸਾਡੇ ਇਲਾਕੇ ਦੇ ਵਿੱਚ ਰਣਜੀਤ ਸਰ ਜੀ ਬਹੁਤ ਸਾਰੇ ਘਰ ਆ ਜਿਹੜੇ ਬਹੁਤ ਵਿਵਸਥਾ ਜਿਹੜੀ ਉਹਨਾਂ ਦੇ ਘਰ ਦੀ ਖਰਾਬ ਆ, ਛੱਤਾਂ ਦਾ ਬੁਰਾ ਹਾਲ ਆ, ਔਰ ਵਿਚਾਰੇ ਜਿਹੜੇ ਉਹਨਾਂ ਦੇ ਕਮਾਈ ਦੇ ਵੀ ਸਾਧਨ ਜਿਹੜੇ ਆ, ਜਿਹੜੇ ਉਹਨਾਂ ਦੇ ਘਰ ਬੱਚੇ ਕਮਾਉਣ ਵਾਲੇ ਆ, ਉਹ ਵੀ ਵਿਚਾਰੇ ਨਹੀਂ ਸਹੀ ਹੈਗੇ। ਪਰ ਫਿਰ ਵੀ ਇਸ ਇਲਾਕੇ ਦੇ ਮੇਅਰ ਹੁੰਦੇ ਹੋਏ ਮੈਨੂੰ ਬੜੀ ਨਿਰਾਸ਼ਾ ਵੀ ਉਹ ਜਿਹੜੇ ਘਰ ਵਾ ਹਜੇ ਤੱਕ ਨਹੀਂ ਬਣੇ। ਤੇ ਸ਼ਾਇਦ ਇਹ ਮੇਰੀ ਵੀਡੀਓ ਚੱਲਣ ਤੋਂ ਬਾਅਦ ਉਹਨਾਂ ਪਰਿਵਾਰਾਂ ਤੱਕ ਸਾਡੇ ਜਿਹੜੇ ਮੋਹਤਬਾਰ ਆ ਉਹ ਪਹੁੰਚ ਕਰਨਗੇ, ਤਾਂ ਜਿਹੜੇ ਸਾਡੇ ਕਹਿਣ ਦੇ ਨਾਲ ਜੇ ਉਹਨਾਂ ਦੇ ਘਰ ਆ ਉਹ ਬਣ ਜਾਣਗੇ। ਜੇ ਕਿਸੇ ਨੂੰ ਨਾ ਪਤਾ ਹੋਵੇ ਕਿਹਨਾਂ ਦੇ ਬਣਨ ਵਾਲੇ ਆ, ਤਾਂ ਉਹ ਸਾਡੇ ਨਾਲ ਸੰਪਰਕ ਕਰ ਲੈਣ, ਅਸੀਂ ਉਹਨਾਂ ਨੂੰ ਉਹ ਜਾਇਜ਼ ਘਰ ਦੱਸਾਂਗੇ ਜਿਹੜੇ ਬਣਨੇ ਵਾਲੇ ਆ ਔਰ ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਕਮਾਈ ਨਹੀਂ ਕਰ ਸਕਦੇ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।